ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਜਿਹੜੀ ਇਹ ਬਠਿੰਡੇ ਤੋਂ ਜੀ ਖਬਰ ਸਾਹਮਣੇ ਆਈ ਆ, 3 ਸਾਲ ਹੋ ਗਏ ਸੀ ਇਹਨਾਂ ਦੀ ਲਵ ਮੈਰਿਜ ਹੋਈ ਸੀ ਤੇ ਇਹ ਕੁੜੀ ਕੋਈ ਕੰਮ ਲਈ ਬਾਹਰ ਗਈ ਸੀ ਤੇ ਮੁੜ ਕੇ ਘਰ ਵਾਪਸ ਨਹੀਂ ਆਈ ਹੈਗੀ। ਉਹਦੇ ਘਰਾਂ ਵਾਲੇ ਦਾ ਕਹਿਣਾ ਗਾ ਵੀ ਮੈਂ ਇਹ ਫੋਨ ਲਾਇਆ, ਇੱਕ ਵਾਰੀ ਫੋਨ ਚੱਕਿਆ ਉਹਨੇ ਤੇ ਕਹਿੰਦੀ ਮੈਂ ਆਪਦੀ ਸਹੇਲੀ ਦੇ ਨਾਲ ਆ, ਤੇ ਮੁੜ ਕੇ ਉਹਨੇ ਫੋਨ ਨਹੀਂ ਚੱਕਿਆ। ਮੁੜ ਕੇ ਉਹਨਾਂ ਨੇ ਕੀ ਕੀਤਾ, ਕੁੜੀ ਦੀ ਮਾਂ ਕੋਲੇ ਗੱਲ ਕੀਤੀ ਵੀ ਐਂ ਕਰਕੇ ਤੁਹਾਡੀ ਕੁੜੀ ਘਰੋਂ ਗਈ ਹੋਈ ਆ, ਵੀ ਮੁੜ ਕੇ ਵਾਪਸ ਆਈ ਨਹੀਂ। ਤੇ ਉਹਨਾਂ ਨੇ ਦਰਖਾਸਤ ਲਿਖਾਈ ਤੇ ਪੁਲਿਸ ਨੇ ਜਦੋਂ ਭਾਲੀ, ਇੱਕ ਖਾਲੀ ਪਏ ਪਲਾਟ ਦੇ ਵਿੱਚ ਉਹਦੀ ਲਾਸ਼ ਲੱਭੀ। ਖਾਲੀ ਪਏ ਪਲਾਟ ਦੇ ਵਿੱਚੋਂ ਉਹਦੀ ਲਾਸ਼ ਲੱਭੀ ਆ ਤੇ 2 ਸਾਲਾਂ ਦੀ ਉਹਨਾਂ ਦੇ ਗੁੜੀਆ ਵੀ ਆ। ਜਿਹੜਾ ਕਿ ਹੈ ਨਾ ਆਪਾਂ ਨੂੰ ਐਂ ਨਹੀਂ ਪਤਾ ਹੁੰਦਾ ਵੀ ਕਿੱਥੋਂ ਕੀ ਬਣ ਜੇ। ਤੇ ਹੁਣ ਲਾ ਲਓ ਵੀ ਇਹ ਜਿਹੜੀ 2 ਸਾਲਾਂ ਦੀ ਬੱਚੀ ਆ ਤੇ ਉਹਨੂੰ ਵਿਚਾਰੀ ਨੂੰ ਕੀ ਪਤਾ ਗਾ, ਉਹ ਤਾਂ ਆਪਦੀ ਮਾਂ ਨੂੰ ਭਾਲਦੀ ਆ ਨਾ। ਤੇ ਜਿਹੜਾ ਕੋਈ ਇਹੋ ਜਿਹੀ ਘਟਨਾ ਨੂੰ ਅੰਜਾਮ ਦਿੰਦੇ ਨੇ ਤੇ ਕਈ ਵਾਰੀ ਆਪਾਂ ਨੂੰ ਪਤਾ ਨਹੀਂ ਹੁੰਦਾ, ਤੇ ਆਪਣੇ ਨਾਲ ਹੀ ਹੋਰ ਖਾਣ ਪੀਣ ਵਾਲੇ ਬੰਦੇ ਹੀ ਇਹੋ ਜਿਹੀ ਘਟਨਾ ਨੂੰ ਅੰਜਾਮ ਦੇ ਦਿੰਦੇ ਹੁੰਦੇ ਨੇ। ਬਹੁਤ ਹੀ ਜ਼ਿਆਦਾ ਮਾੜੇ ਹਾਲਾਤ ਹੋ ਰਹੇ ਨੇ ਪੰਜਾਬ 'ਚ। ਕਿਤੇ ਕੋਈ ਘਟਨਾ ਹੋ ਜਾਂਦੀ ਆ, ਕਿਤੇ ਕੋਈ ਹੋ ਜਾਂਦੀ ਆ, ਤੇ ਪਤਾ ਹੀ ਨਹੀਂ ਆਪਣੇ ਪੰਜਾਬ ਨੂੰ ਕਿਹਦੀ ਨਜ਼ਰ ਲੱਗੀ। ਕਿਤੇ ਲਾ ਲਓ ਤੁਸੀਂ ਨਵੀਂ ਤੋਂ ਨਵੀਂ ਕੋਈ ਨਾ ਕੋਈ ਖਬਰਾਂ ਆਉਂਦੀਆਂ ਨੇਗੀਆਂ। ਤੇ ਜਿਹੜੇ ਤੁਸੀਂ ਐਂ ਲਾ ਲਓ ਵੀ ਆਪਾਂ ਕੰਮ ਧੰਦੇ ਤਾਂ ਆਪਾਂ ਜਾਂਦੇ ਹੀ ਰਹਿੰਦੇ ਹਾਂ, ਤੇ ਆਪਾਂ ਨੂੰ ਆਹ ਨਹੀਂ ਪਤਾ ਹੁੰਦਾ ਵੀ ਕਿੱਥੇ ਕੀ ਬਣ ਜੇ। ਤੇ ਉਹ ਤਾਂ ਵਿਚਾਰਾ ਆਪਦੇ ਕੰਮ ਧੰਦੇ ਗਿਆ ਸੀ ਤੇ ਮਗਰੋਂ ਉਹ ਆਪਦੇ ਕਿਸੇ ਕੰਮ ਲਈ ਬਾਹਰ ਗਈ ਹੋਣੀ ਆ ਤੇ ਮੁੜ ਕੇ ਸਾਹਮਣੇ ਆਈ ਤਾਂ ਕੋਈ ਇਹੋ ਜਿਹੀ ਗੱਲ ਦੇਖ ਲਓ ਵੀ ਵਿਚਾਰੀ ਦੀ ਲਾਸ਼ ਹੀ ਸਾਹਮਣੇ ਮਿਲੀ ਆ ਉਹਨਾਂ ਨੂੰ ਖਾਲੀ ਪਲਾਟ ਦੇ ਵਿੱਚ।
ਜਿਹੜੇ ਕੋਈ ਇਹੋ ਜਿਹੀ ਘਟਨਾ ਨੂੰ ਅੰਜਾਮ ਦਿੰਦੇ ਨੇ, ਉਹਨਾਂ ਦਾ ਵੀ ਇੱਕ ਐਂ ਲਾ ਲਓ ਵੀ ਜਿਗਰਾ ਹੋਊਗਾ, ਦੇਖ ਲਾ ਹੈ ਨਾ, ਇਹੋ ਜਿਹੀ ਜਦੋਂ ਘਟਨਾ ਨੂੰ ਉਹ ਕਰਦੇ ਨੇ ਤੇ ਐਂ ਲਾ ਲਓ ਵੀ ਤੁਸੀਂ ਆਪਾਂ ਕੁੱਤੇ ਦੇ ਸੋਟੀ ਮਾਰਨ ਲੱਗੇ ਵੀ 20 ਵਾਰੀ ਸੋਚਦੇ ਆਂਗੇ ਵੀ ਨਾ, ਆਪਾਂ ਉਹਦੇ ਵੀ ਨਹੀਂ ਮਾਰਦੇ। ਤੇ ਵਾਹਵਾ ਲੋਕਾਂ ਦੇ ਦਿਲ ਪਾਏ ਜਾਂਦੇ ਨੇ ਜਿਹੜੇ ਕੋਈ ਇਹੋ ਜਿਹੀ ਕੰਮ ਕਰ ਦਿੰਦੇ ਨੇ। ਇਹੋ ਜਿਹੀ ਦੁਨੀਆ ਤੋਂ ਤਾਂ ਮਾਲਕ ਬਚਾ ਕੇ ਹੀ ਰੱਖੇ। ਧੰਨਵਾਦ ਜੀ।